Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਨਾ ਕਰਦੇ।
ਸਾਰੀ ਦੁਨੀਆ, ਸਾਰੀ ਦੁਨੀਆ ਤੇ ਕੀ ਅਸੀਂ ਮੰਗੇ ਬਾਬਾ, ਅਸੀਂ ਡਰਦੇ ਨਾ ਕਰਦੇ। ਜਿਹੜੇ ਮਿਲ ਕੇ ਯਾਰ, ਜਿਹੜੇ ਮਿਲ ਕੇ ਯਾਰ ਵਿਛੋੜਾ ਦੇ ਗਏ, ਉਹ ਤਾਂ ਨਾ ਜਿਉਂਦੇ ਨਾ ਮਰਦੇ।
ਜਿਹੜੇ ਮਿਲ ਕੇ ਯਾਰ ਵਿਛੋੜਾ ਦੇ ਗਏ, ਉਹ ਨਾ ਜਿਉਂਦੇ ਨਾ ਮਰਦੇ।
ਸਾਜਨ ਬਿਨਿਆ, ਸਾਜਨ ਬਿਨਿਆ ਕਰ ਮੁੜੀ, ਮੈਂ ਘਰ ਕੀ ਵੇਖਾਂ ਜਾ।
ਸਾਜਨ ਬਿਦਿਆ ਕਰ ਮੁੜੀ, ਸਾਜਨ ਬਿਦਿਆ ਕਰ ਮੁੜੀ, ਮੈਂ ਘਰ ਕੀ ਵੇਖਾਂ ਜਾ।
ਚਾਲੀ ਚਾਲੀ ਮਾਰੇ ਬੰਦੇ, ਮੈਂ ਤਾਂ ਰੋਟੀਆਂ ਗੱਲ ਲਾ।
ਪਾ ਕੇ ਪਿਆਰ ਪਿਆਰ ਪਿਆਰ, ਪਾ ਕੇ ਪਿਆਰ ਪਿਆਰ ਪਿਆਰ, ਪਾ ਕੇ ਪਿਆਰ ਪਿਆਰ ਪਿਆਰ,
ਪਾ ਕੇ ਪਿਆਰ ਪਿਆਰ ਪਿਆਰ।
ਸੋਹਣਾ ਤੁਰ ਗਿਆ ਰੋਰੀ ਲੈ ਗਿਆ ਮੈਨੂੰ ਲੁੱਟ ਕੇ, ਪਾ ਕੇ ਪਿਆਰ ਪਿਆਰ ਪਿਆਰ। ਜਿਸ ਦਿਲ ਵਿੱਚ ਸੱਜਣਾ ਵਸ ਜਾਈਏ, ਉਸ ਦਿਲ ਤੇ ਜ਼ੁਲਮ ਕਮਾਈਦਾ ਨਹੀਂ, ਜਦੋਂ ਪਿਆਰ ਕਿਸੇ ਨਾਲ ਪਾ ਲਈਏ, ਪਿਆਰ ਕਿਸੇ ਨਾਲ ਪਾ ਲਈਏ, ਕਿਸੇ ਨਾਲ ਪਾ ਲਈਏ, ਉਹ ਬੰਦਿਆ ਛੱਡ ਕੇ ਜਾਈਦਾ ਨੀ। ਪਾ ਕੇ ਪਿਆਰ ਪਿਆਰ ਪਿਆਰ।
ਲੈ ਗਿਆ ਮੈਨੂੰ ਲੁੱਟ ਕੇ। ਸੋਨਾ ਤੁਰ ਗਿਆ ਜ਼ੋਰਾਂ ਵਾਲੀ ਲੈ ਗਿਆ ਮੈਨੂੰ ਲੁੱਟ ਕੇ। ਕਾਲਿਆਂ ਬਾਗਾਂ ਦੀਆਂ ਕਾਲੀਆਂ ਛਾਵਾਂ, ਕਾਲਿਆਂ ਬਾਗਾਂ ਦੀਆਂ ਕਾਲੀਆਂ ਛਾਵਾਂ।
ਜੈ ਪੀਰਾਂ ਦੀ। ਅਸੀਂ ਭੈਰੋ ਜਤੀ ਕਮੇਟੀ ਦੇ ਮੈਂਬਰ ਅੱਜ ਅਸੀਂ ਸਲਾਨਾ ਜੋੜ ਮੇਲੇ ਦਾ ਸੰਬੰਧ ਵਿੱਚ ਇਕੱਠੇ ਹੋਏ ਹਾਂ ਅਤੇ ਅੱਜ ਉੱਨੀ ਤਰੀਕ ਨੂੰ ਸ਼ਾਮ ਦੇ ਚਾਰ ਵਜੇ ਪੀਰਾਂ ਦੀ ਮਹਿਫਲ ਕਵਾਲ ਸ਼ਾਮ ਨੂੰ ਚਾਰ ਵਜੇ ਸਜੇਗੀ, ਜਿਸ ਵਿੱਚ ਪੀਰਾਂ ਦੇ ਗੁਣਗਾਨ ਕੀਤੇ ਜਾਣਗੇ। ਅਤੇ ਕੱਲ੍ਹ ਸਵੇਰੇ ਵੀਹ ਤਰੀਕ ਨੂੰ ਸਵੇਰੇ ਨੌ ਵਜੇ ਸਟੇਜ ਸਜੇਗੀ, ਜਿਸ ਵਿੱਚ ਵੱਖ ਵੱਖ ਕਲਾਕਾਰ ਆਪਣਾ ਸੱਭਿਆਚਾਰਕ ਪੇਸ਼ ਕਰਨਗੇ। ਅਤੇ ਇੱਕੀ ਤਰੀਕ ਸਵੇਰ ਵੇਲੇ ਫਿਰ ਸਟੇਜ ਸਜੇਗੀ ਅਤੇ ਸ਼ਾਮ ਨੂੰ ਤਿੰਨ ਵਜੇ ਤੋਂ ਬਾਅਦ ਪੀਰਾਂ ਦੀ ਛਿੰਝ ਕਰਾਈ ਜਾਵੇਗੀ, ਜਿਸ ਵਿੱਚ ਵੱਖ ਵੱਖ ਕੁਸ਼ਤੀਆਂ ਦੇ ਪਹਿਲਵਾਨ ਆ ਰਹੇ ਹਨ ਅਤੇ ਸਭ ਨੂੰ ਸੱਦਾ ਦਿੱਤਾ ਜਾਂਦਾ ਹੈ ਅਤੇ ਵੱਧ ਤੋਂ ਵੱਧ ਮੇਲਾ 'ਚ ਪਹੁੰਚਣ ਦੀ ਕਿਰਪਾਲਤਾ ਕਰੋ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਲਾਹੁ ਅਕਬਰ। ਕੁੱਲੇ
ਰਹਿਣ ਦਿਓ ਜੀ, ਰਹਿਣ ਦਿਓ।
ਯਾ ਮੁਹੰਮਦ ਯਾ ਰਸੂਲ, ਤੇਰੀ ਬੇੜੀ ਤੇਰਾ ਭੂਤ ਪਾਲ ਨੇ ਚਾਰੇ ਯਾਰ ਕਰਨਾ ਯਾ ਰਸੂਲ ਯਾ ਰਸੂਲ ਖੁਦਾ ਦਾ ਬੇੜਾ ਬੰਨੇ ਦਾ ਦਾ ਦਮ ਤੇਰਾ ਦਮ ਜਿੰਦਾ ਸ਼ਾਹ ਮਦਾਰ ਦਾ ਦਮ ਦਾ ਤੇਰਾ ਦਮ ਬੇੜਾ ਹਰੀਦਾਨ ਤੇਰੇ ਸ਼ਕਤੀ ਪੀਰ ਗੁਲਾਮ ਤਾਹੇ ਦਾ ਦਾ ਮੁਹੰਮਦ ਰਸੂਲੁੱਲਾਹ।
ਸਹੀ ਕਰਦੇ ਭਾਜੀ,
ਧੰਨ ਧੰਨ ਮੇਰੀ ਸੁਲਤਾਨਾ ਤੇਰੇ ਘਰ ਆਪਣੇ ਮੁਕਾਮਾਂ ਤੇ ਹੁਸਨ ਮਾਂ ਝੰਡਾ ਝੂਲੇ ਚਾਰ ਚੰਦ ਦੇ ਤਿੰਨ ਤਾਰ ਦਾ ਇੱਕ ਮੱਤਾ ਘਰ ਕਰਕੇ ਲੰਘ ਗਿਆ। ਮੇਰੇ ਸਦਕਾ ਨਹੀਂ ਬਾਤਮਾ ਪਿੱਛੇ ਧੁੱਪ ਵਾਰ ਗਿਆ ਤੇ ਪੀਰ ਮੇਰਾ ਮਨਜੀਤ ਹੈ, ਸੜਕ ਕੀ ਪਾ ਮੇਰਾ ਸੰਤ ਹੈ, ਚੱਲ ਲੱਖਾਂ ਦਾ ਫੜਕੇ ਚਿੱਟੀਆਂ ਦਾੜੀਆਂ ਕਿਤੇ ਨੂੰ ਕੁੱਕੜ ਬਿੱਲੀਆਂ ਪੱਗੇ ਮੇਰੀ ਅੱਜ ਲੱਖ ਦਾ ਤੇ ਅੱਗੇ ਕੀਤੇ ਦਾ ਬੱਚੇ ਲਾ ਕੇ ਲੱਗੇ ਲੱਖਾਂ ਲੱਖ ਲੱਖ ਭਾਵਨਾ ਪੂਰੀਆਂ ਕਰਨਾ ਦਿੱਤਾ ਗਿਆ। ਆਪ ਜੀ ਦਰ ਤੋਂ ਸੰਗਤਾਂ ਕਰ ਰਹੀਆਂ, ਸਭ ਨੂੰ ਸਲਾਮਤੀ ਕਰਨੀਆਂ, ਸਭ ਦੀਆਂ ਆਸਾਂ ਮੁਰਾਦਾਂ ਮਨੋਕਾਮਨਾ ਪੂਰੀਆਂ ਕਰਨੀਆਂ। ਆਪ ਜੀ ਅੱਜ ਮਹਾਰਾਜ ਜੋ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਲੱਖ ਦੀ ਮਾਤਾ ਅੱਜ ਮੇਲੇ ਦੀ ਰੌਣਕਾਂ ਲਾਵਣ ਖਾਤਰ ਤੇ ਬੈਠ ਬਾਬਾ ਜੀ ਦੀ ਕਰੋ।
ਅੱਜ ਸੰਗਤ ਦੇ ਅੱਗੇ ਬੇਨਤੀ ਦਾਤਾ ਜੀ ਮਹਾਰਾਜ, ਦੇਸ਼ ਦੇ ਰੱਖਿਆ ਕਰਨੀਆਂ, ਬਾਲ ਜਾਤੀ ਅੰਦਰ ਸਿੱਖ ਦਾਤਾ ਜੀ ਮਹਾਰਾਜ, ਹੋਈਆਂ ਭੁੱਲਾਂ ਮਾਫ ਕਰਨੀਆਂ ਮਹਾਰਾਜ। ਕਿਰਪਾ ਕਰੋ ਮਹਾਰਾਜ, ਮੇਲੇ ਦੀ ਆਰੰਭਤਾ ਮਹਾਰਾਜ, ਸ਼ੁਰੂਆਤ ਦਾਤਾ ਜੀ ਮਹਾਰਾਜ, ਖੁਸ਼ੀਆਂ ਦਾ ਸੰਪੂਰਨ ਕਰਨੇ ਕੇ ਪਾਤਸ਼ਾਹ ਮਹਾਰਾਜ ਜੀ, ਮੇਰੇ ਮੇਲਾ ਦਾਤਾ ਜੀ ਮਹਾਰਾਜ ਕਿਰਪਾ ਕਰਨੀ, ਅਫਸਰ ਸ਼ਾਹੀ ਹੈ ਨਾ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ, ਸਭ ਸੰਗਤਾਂ ਦੇ ਕਾਜ ਰਾਜ ਕਰਨੇ ਕੇ ਪਾਤਸ਼ਾਹ ਮਹਾਰਾਜ, ਨਿਰਵਿਘਨਤਾ ਸਹਿਤ ਕਾਜ ਪੂਰਨ ਕਰਨੇ ਕੇ ਪਾਤਸ਼ਾਹ ਮਹਾਰਾਜ, ਕਿਰਪਾ ਕਰੋ ਦਾਤਾ ਜੀ ਮਹਾਰਾਜ, ਆਗਿਆ ਬਖਸ਼ੋ। ਅਰਦਾਸ ਕਰਦੇ ਮਹਾਰਾਜ, ਮੇਲੇ ਦੀ ਆਰੰਭਤਾ ਦੀ ਸ਼ੁਰੂਆਤ ਸੱਚੇ ਪਾਤਸ਼ਾਹ ਮਹਾਰਾਜ, ਮੇਲੇ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸਾਂ ਕਰਦੇ, ਫਤਿਹ ਕਰਦੇ ਹਾਂ। ਵੱਡੇ ਦਰਜੇ ਹੋਵੇ ਮੁਰਾਦਾਂ ਦਿੱਤੀ ਜਾਵੇ, ਬੜੇ ਸੋਚ ਰਹੇ।
ਪ੍ਰਬੰਧਕ ਕਮੇਟੀ ਹੈ, ਸੇਵਾਦਾਰ ਨੇ, ਉਹਨਾਂ ਦੇ ਵੱਲੋਂ ਸਾਰਿਆਂ ਦਾ ਬਹੁਤ ਵੱਡਾ ਸਤਿਕਾਰ ਕੀਤਾ ਜਾ ਰਿਹਾ ਹੈ। ਸੋ ਦਾਤਾ ਜੀ ਮਿਹਰ ਭਰਿਆ ਹੱਥ ਰੱਖੇ ਔਰ ਬੜੇ ਪਿਆਰ ਸਤਿਕਾਰ ਦੇ ਨਾਲ ਦਾਤਿਆਂ ਦੇ ਦਰਬਾਰ ਹਰੇਕ ਪਰਿਵਾਰ ਦੇ ਵਿੱਚ ਹੋਣ, ਹਰੇਕ ਘਰ ਦੇ ਵਿੱਚ ਖੁਸ਼ੀਆਂ ਹੋਣ, ਕਿਉਂਕਿ ਦੇਸਾਂ ਪਰਦੇਸਾਂ ਦੇ ਵਿੱਚ ਬੈਠੇ ਮੇਰੇ ਐਨ ਆਰ I ਵੀਰ, ਚਾਹੇ ਉਹ ਕੈਨੇਡਾ ਦੇ ਵਿੱਚ ਨੇ, ਚਾਹੇ ਯੂ ਐਸ ਏ ਦੇ ਵਿੱਚ ਨੇ, ਚਾਹੇ ਕਿਸੇ ਵੀ ਕੰਟਰੀ ਦੇ ਵਿੱਚ ਨੇ, ਉਹਨਾਂ ਦੀ ਮੈਨੂੰ ਫੋਨ ਕਾਲਸ ਆ ਰਹੀ ਹੈ ਕਿ ਜੱਸੀ ਭਾਜੀ, ਸਾਨੂੰ ਮੇਲਾ ਦੇਖ ਕੇ ਬੜਾ ਆਨੰਦ ਆ ਰਿਹਾ ਹੈ ਔਰ ਲੱਖ ਦਾਤਾ ਪੀਰ ਨੇ ਇਸ ਧਰਤੀ ਦੇ ਉੱਤੇ ਕਰਮ ਕੀਤਾ, ਇਸ ਨਗਰ ਦੇ ਉੱਤੇ।
ਉਹ ਕਾਹਦੇ ਨਾਲ ਸ਼ਹੀਦ ਕਰੇ, ਉਹ ਕਾਹਦੇ ਨਾਲ ਸ਼ਹੀਦ ਕਰੇ। ਹੱਥ ਵਿੱਚ ਕੋਈ ਤਲਵਾਰ ਵੀ ਨਹੀਂ, ਹੱਥ ਵਿੱਚ ਕੋਈ ਤਲਵਾਰ ਵੀ ਨਹੀਂ, ਹੱਥ ਵਿੱਚ ਕੋਈ ਤਲਵਾਰ ਵੀ ਨਹੀਂ। ਉਹਦਾ ਖਾਲੀ ਜਾਂਦਾ ਵਾਰ ਵੀ ਨਹੀਂ, ਉਹਦਾ ਖਾਲੀ ਜਾਂਦਾ ਵਾਰ ਵੀ ਨਹੀਂ। ਉਹਦਾ ਖਾਲੀ ਜਾਂਦਾ ਵਾਰ ਵੀ ਨਹੀਂ,
ਉਹਦਾ ਖਾਲੀ ਜਾਂਦਾ ਵਾਰ ਵੀ ਨਹੀਂ, ਉਹਦਾ ਖਾਲੀ ਜਾਂਦਾ ਵਾਰ ਵੀ ਨਹੀਂ।
ਰੋਟੀ ਜਦੋਂ ਬੂਹੇ ਵਿੱਚ ਵੜਾਂਗੀ ਮੈਂ,
ਉਹਦੀ ਜਦੋਂ ਬੂਹੇ ਵਿੱਚ ਵੜਾਂਗੀ ਮੈਂ,
ਉਹਦੀ ਜਦੋਂ ਬੂਹੇ ਵਿੱਚ ਵੜਾਂਗੀ ਮੈਂ,
ਉਹਦੀ ਜਦੋਂ ਬੂਹੇ ਵਿੱਚ ਵੜਾਂਗੀ ਮੈਂ, ਬੂਹੇ ਵਿੱਚ ਵੜਾਂਗੀ ਮੈਂ,
ਉਹਦੀ ਜਦੋਂ ਬੂਹੇ ਵਿੱਚ ਵੜਾਂਗੀ ਮੈਂ,
ਉਹਦੀ ਜਦੋਂ ਬੂਹੇ ਵਿੱਚ ਵੜਾਂਗੀ ਮੈਂ।
ਸੁਣੀ ਗਈ ਨਾ ਜੀ ਫਰਿਆਦ ਮੇਰੀ, ਫਰਿਆਦ ਮੇਰੀ, ਸੁਣੀ ਗਈ ਨਾ ਜੀ ਫਰਿਆਦ ਮੇਰੀ। ਪੱਲਾ ਹਸਨ ਹੁਸੈਨ ਦਾ ਫੜਾਂਗੀ ਮੈਂ, ਪੱਲਾ ਹਸਨ ਹੁਸੈਨ ਦਾ ਫੜਾਂਗੀ ਮੈਂ,
ਹਸਨ ਹੁਸੈਨ ਦਾ ਫੜਾਂਗੀ ਮੈਂ, ਪੱਲਾ ਹਸਨ ਹੁਸੈਨ ਦਾ ਫੜਾਂਗੀ ਮੈਂ, ਹਸਨ ਹੁਸੈਨ ਦਾ ਫੜਾਂਗੀ,
ਪੱਲਾ ਹਸਨ ਹੁਸੈਨ ਦਾ ਫੜਾਂਗੀ ਮੈਂ,
ਦਾ ਫੜਾਂਗੀ ਮੈਂ, ਪੱਲਾ ਹਸਨ ਹੁਸੈਨ ਦਾ ਫੜਾਂਗੀ ਮੈਂ,
ਪੱਲਾ ਹਸਨ ਹੁਸੈਨ ਦਾ ਫੜਾਂਗੀ ਮੈਂ, ਪੱਲਾ ਹਸਨ ਹੁਸੈਨ ਦਾ ਫੜਾਂਗੀ ਮੈਂ,
ਪੱਲਾ ਹਸਨ ਹੁਸੈਨ ਦਾ ਫੜਾਂਗੀ ਮੈਂ, ਪੱਲਾ
ਜੈਕਾਰਾ ਲਾਲਾਂ ਵਾਲੀ ਸਰਕਾਰ ਦਾ। ਬੋਲ
ਸੱਚੇ ਦਰਬਾਰ ਕੀ ਜੈ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।